ਖੁਸ਼ਹਾਲੀ ਦੇ ਰਾਖੇ ਐਨ ਜੀ ਓ ਨੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਰਲ ਕੇ ਨਸ਼ਿਆਂ ਖਿਲਾਫ ਕੱਢੀ ਪਿੰਡ ਡੱਲ ਵਿੱਚ ਜਾਗਰੂਕਤਾ ਰੈਲੀ। ਖੁਸ਼ਹਾਲੀ ਦੇ ਰਾਖੇ ਐਨ ਜੀ ਓ ਨੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਪਿੰਡ ਡੱਲ ਵਿੱਚ ਨਸ਼ਿਆਂ ਖਿਲਾਫ ਜਾਗਰੂਕਤਾ ਰੈਲੀ ਕੱਢੀ। ਇਹ ਰੈਲੀ ਨਸ਼ੇ ਦੀ ਬੁਰਾਈ ਦੇ ਵਿਰੁੱਧ ਜਾਗਰੂਕਤਾ ਫੈਲਾਉਣ ਲਈ ਕੀਤੀ ਗਈ ਸੀ। ਇਸ ਵਿੱਚ ਪਿੰਡ ਵਾਸੀਆਂ, ਕਿਸਾਨ ਆਗੂਆਂ, ਪਿੰਡ ਦੇ ਪਤਵੰਤੇ ਅਤੇ ਸਕੂਲ ਅਧਿਆਪਕ ਬੱਚਿਆਂ ਨੇ ਭਾਰੀ ਗਿਣਤੀ ਵਿੱਚ ਹਿੱਸਾ ਲਿਆ ਅਤੇ ਨਸ਼ਿਆਂ ਦੇ ਖਿਲਾਫ ਜੰਗ ਚੇਤਨਾਪੂਰਨ ਢੰਗ ਨਾਲ ਲੜਨ ਦੀ ਅਪੀਲ ਕੀਤੀ। ਰੈਲੀ ਦੌਰਾਨ ਨਸ਼ਿਆਂ ਨਾਲ ਜੁੜੇ ਖਤਰੇ, ਇਸ ਦੇ ਪਰਿਵਾਰਕ ਅਤੇ ਸਮਾਜਿਕ ਪ੍ਰਭਾਵਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ। ਡੱਲ ਮੰਦਰ ਤੋਂ ਸ਼ੁਰੂ ਹੋਈ ਇਹ ਜਾਗਰੂਕਤਾ ਰੈਲੀ ਪਿੰਡ ਡੱਲ ਵਿੱਚ ਹੁੰਦੀ ਹੋਈ ਬਾਬਾ ਅਲਖ ਰਾਮ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਸਮਾਪਤ ਹੋਈ। ਇਸ ਮੌਕੇ ਤੇ ਪਿੰਡ ਦੇ ਪਤਵੰਤੇ ਅਤੇ ਲੋਕਾਂ ਵੱਲੋਂ ਵੱਡੇ ਪੱਧਰ ਤੇ ਭਾਗ ਲਿਆ ਗਿਆ। ਬਾਕੀ ਤੁਸੀਂ ਖੁਦ ਸੁਣੋ ਕੀ ਕਹਿਣਾ ਹੈ ਇੱਥੇ ਵੱਖ-ਵੱਖ ਆਏ ਸਮਾਜਿਕ ਅਤੇ ਕਿਸਾਨ ਅਤੇ ਪਿੰਡ ਦੇ ਪਤਵੰਤੇ ਆਗੂਆਂ ਦਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਕੋਈ ਇੱਕ ਬੁਆਏ ਦਾ ਨਾਰਾ ਹੋ ਜਾਏ।
ਭਾਈ, ਕੀ ਨਾਮ ਆਪਣਾ ਤੇ ਅੱਜ ਜਿਹੜੀ ਇਹ ਰੈਲੀ ਕਿਸ ਸੰਬੰਧ ਵਿੱਚ?
ਸਾਰਿਆਂ ਨਾਲੋਂ ਪਹਿਲਾਂ ਬੱਲ ਟਾਈਮ ਟੀਵੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਡਾ ਸਾਬਕਾ ਸੈਨਿਕ ਖੁਸ਼ਹਾਲੀ ਦੇ ਰਾਖੇ ਐਨਜੀਓ ਦਾ ਜਿਹੜਾ ਸੁਨੇਹਾ ਹੈ, ਇਹ ਦੂਰ ਦੂਰ ਤੱਕ ਪਹੁੰਚਾਉਣਾ। ਇਸ ਮੁਹਿੰਮ ਰੈਲੀ ਦਾ ਮਕਸਦ ਹੀ ਨਸ਼ਿਆਂ ਦੇ ਬਾਰੇ ਡੱਲ ਪਿੰਡ ਦੇ ਲੋਕਾਂ ਨੂੰ ਜਾਗਰੂਕਤ ਕਰਨਾ। ਇਹਦੇ ਵਿੱਚ ਅਹਿਮ ਹਿੱਸਾ ਰਿਹਾ ਸਿਵਲ ਪ੍ਰਸ਼ਾਸਨ ਦਾ, ਤਹਿਸੀਲ ਪੱਟੀ, ਤਹਿਸੀਲ ਭਿੱਖੀਵਿੰਡ ਦੇ ਸਾਬਕਾ ਸੈਨਿਕ ਖੁਸ਼ਹਾਲੀ ਦੇ ਰਾਖੇ ਐਨਜੀਓ ਦਾ ਔਰ ਪੁਲਿਸ ਸਟੇਸ਼ਨ ਖਾਲੜਾ ਇੰਸਪੈਕਟਰ ਸਤਨਾਮ ਸਿੰਘ ਛੀਨਾ ਦਾ ਖਾਸ ਕਰਕੇ ਧੰਨਵਾਦ ਕਰਦੇ, ਜਿਨ੍ਹਾਂ ਨੇ ਸਿਵਲ ਪ੍ਰਸ਼ਾਸਨ ਨੂੰ ਪ੍ਰੋਵਾਈਡ ਕੀਤਾ। ਔਰ ਧੰਨਵਾਦ ਆ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਡੱਲ ਦੇ ਸਟਾਫ ਦਾ, ਜਿਨ੍ਹਾਂ ਨੇ ਬੱਚੇ ਬੱਚੀਆਂ ਨੂੰ ਨਾਲ ਲੈ ਕੇ ਇੱਕ ਜਾਗਰੂਕਤਾ ਰੈਲੀ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਘਰ ਘਰ ਜਾ ਕੇ ਸੁਨੇਹਾ ਪਹੁੰਚਾਇਆ। ਮੇਨ ਮਕਸਦ ਇਸ ਰੈਲੀ ਦਾ ਸਾਬਕਾ ਸੈਨਿਕ ਖੁਸ਼ਹਾਲੀ ਦੇ ਰਾਖਿਆਂ ਵੱਲੋਂ ਆਮ ਲੋਕਾਂ ਨੂੰ ਨਸ਼ਿਆਂ ਦੇ ਬਾਰੇ ਜਾਗਰੂਕਤ ਕਰਨਾ। ਨਸ਼ਾ ਇੱਕ ਵੱਡਾ ਕੋਹੜ ਹੈ। ਜਦੋਂ ਵੀ ਅਸੀਂ ਕਿਤੇ ਦੂਸਰੇ ਪ੍ਰਦੇਸ਼ ਦੇ ਵਿੱਚ ਜਾਂਦੇ ਆ ਜਾਂ ਕੋਈ ਸਾਡੇ ਨਾਲ ਜਿਨ੍ਹਾਂ ਨੇ ਨੌਕਰੀਆਂ ਕੀਤੀਆਂ ਤੇ ਉਹ ਆਂਹਦੇ ਕਿੱਥੇ ਜਿਹੜਾ ਦੇਸ਼ ਹੀ, ਪੰਜਾਬ ਹੀ, ਉਹ ਸੋਨੇ ਦੀ ਚਿੜੀ ਹੀ ਤੇ ਉਹ ਨਸ਼ਿਆਂ ਦਾ ਦਰਿਆ ਬਣ ਗਿਆ। ਇਸ ਸਾਡੀ ਰੈਲੀ ਦਾ ਮੇਨ ਮਕਸਦ ਸੀ ਭਈ ਇੱਕ ਵੀ ਸਾਡੇ ਕਹਿਆਂ, ਇੱਕ ਵੀ ਜੇ ਕੋਈ ਅਸੀਂ ਬੰਦਾ ਨਸ਼ੇ ਤੋਂ ਮੁਕਤ ਕਰਾ ਲੈਂਦੇ ਆ ਤੇ ਉਹ ਸਾਡਾ ਬਹੁਤ ਵੱਡਾ ਉਪਰਾਲਾ ਹੋਵੇਗਾ।
ਇਹ ਕਿਸ ਤਰ੍ਹਾਂ ਮੰਨਦੇ ਹੋ ਕਿ ਉਹ ਨਸ਼ਾ ਜਿਹੜਾ ਰੋਕ ਨਹੀਂ ਰਿਹਾ, ਸਰਕਾਰ ਤੋਂ ਕਿਉਂ ਨਹੀਂ ਰੋਕ ਰਿਹਾ, ਕੀ ਕਮੀ ਲੱਗਦੀ ਤੁਹਾਨੂੰ?
ਇਹ ਦੇਖੋ ਜੀ, ਇਹ ਜਿਹੜਾ ਸਰਕਾਰ ਦੀਆਂ ਨੀਤੀਆਂ ਨੇ, ਹੁਣ ਸਰਕਾਰ ਵੀ ਜਿਹੜੀ ਆ ਘਰ ਘਰ ਜਾ ਕੇ ਨਸ਼ਾ ਨਹੀਂ ਰੋਕ ਸਕਦੀ। ਜਿਹੜੀ ਸਰਕਾਰ ਆ, ਚਾਹੇ ਸਿਵਲ ਪੁਲਿਸ ਆ, ਪੁਲਿਸ ਵੀ ਘਰ ਘਰ ਨਹੀਂ ਜਾ ਸਕਦੀ। ਜਿੱਥੇ ਉਹ ਨਹੀਂ ਜਾ ਸਕਦੇ, ਉੱਥੇ ਸਾਡਾ ਇੱਕ ਉਪਰਾਲਾ ਹੈ, ਸਾਡੇ ਪਿੰਡਾਂ ਦੇ ਵਿੱਚ ਐਨਜੀਓ ਆ। ਸਾਡਾ ਕਹਿਣ ਦਾ ਮਕਸਦ ਆ ਵੀ ਉਹ ਉਹਨਾਂ ਨੂੰ ਵੀ ਦੱਸੋ, ਅਸੀਂ ਵੀ ਆਪਣੇ ਲੈਵਲ ਤੇ ਜਿਹੜਾ ਘਰ ਘਰ ਜਾ ਕੇ ਪ੍ਰਸ਼ਾਸਨ ਦਾ ਔਰ ਗੌਰਮੈਂਟ ਦਾ ਸਾਥ ਦਈਏ ਔਰ ਇਹ ਜਿਹੜਾ ਇੱਕ ਨਸ਼ੇ ਦਾ ਕੋਹੜ ਆ, ਇਹਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਔਰ ਹੱਸਦੇ ਵਸਦੇ ਪੰਜਾਬ ਦੀ ਦੁਬਾਰਾ ਤੋਂ ਫਿਰ ਸਿਰਜਣਾ ਕਰਕੇ ਫਿਰ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਇਆ ਜਾਵੇ ਜੀ।
ਇਸ ਤਰ੍ਹਾਂ ਜਿਹੜਾ ਨਸ਼ਾ ਜਿਹੜਾ ਬੰਦ ਕਿਸ ਤਰ੍ਹਾਂ ਹੋ ਸਕਦਾ ਸਰ?
ਨਸ਼ਾ ਇਸ ਤਰ੍ਹਾਂ ਜੀ, ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ, ਇਹਦੇ ਫਾਇਦੇ ਦੱਸੇ ਜਾਣ, ਨੁਕਸਾਨ ਦੱਸੇ ਜਾਣ। ਜਿਹੜੇ ਮਤਲਬ ਲੋਕੀ ਨਸ਼ਾ ਕਰਦੇ ਆ, ਤੇ ਨਸ਼ਾ ਵੀ ਕਈ ਪ੍ਰਕਾਰ ਦਾ ਹੈ, ਖਾਸ ਕਰਕੇ ਜਿਹੜਾ ਇਹ ਸਮੈਕ ਦਾ, ਟੀਕਿਆਂ ਦਾ ਨਸ਼ਾ, ਇਹ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਦਿਨੋਂ ਦਿਨ ਆਪਣੀ ਜਿਹੜੀ ਜਵਾਨੀ ਪੀੜ੍ਹੀ ਆ, ਉਹਨੂੰ ਦਿਨੋਂ ਦਿਨ ਇਹ ਖਰਾਬ ਕਰ ਰਿਹਾ ਹੈ। ਮੇਨ ਮਕਸਦ ਆ ਜ਼ਿਆਦਾ ਸਮੈਕ ਔਰ ਜਿਹੜੇ ਨਸ਼ੇ ਆ, ਟੀਕਿਆਂ ਵੱਲ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਤੋਂ ਲੋਕਾਂ ਨੂੰ ਜਾਗਰੂਕ ਕਰਨਾ।
ਸਰਕਾਰ ਇਹਦੇ ਬਾਰੇ ਕੋਈ ਉਪਰਾਲਾ ਕਰ ਰਹੀ ਹੈ, ਜੋ ਨਸ਼ੇ ਨਾਲ ਮਰ ਰਹੇ ਆ ਉਹਨਾਂ ਦੇ ਪਰਿਵਾਰਾਂ ਨੂੰ ਕੁਝ ਦੇ ਰਹੀ ਹੈ ਜਾਂ ਇਹਨਾਂ ਲਈ ਕੋਈ ਸੈਂਟਰ ਬਣਾਏ ਗਏ ਕਿ ਜੋ ਕੋਈ ਨਸ਼ਾ ਛੱਡ ਸਕੇ?
ਸਰਕਾਰ ਵਾਸਤੇ ਬਹੁਤ ਓਟ ਸੈਂਟਰ ਬਣਾਏ ਗਏ ਆ ਜੀ। ਸਾਡੇ ਮਾਧਿਅਮ ਦੇ ਨਾਲ ਵੀ, ਤੁਹਾਡੇ ਟੀਵੀ ਦੇ ਮਾਧਿਅਮ ਦੇ ਨਾਲ, ਇਹਦੇ ਵਿੱਚ ਐਨਜੀਓ ਦੇ ਮਾਧਿਅਮ ਨਾਲ ਵੀ, ਜਾਂ ਅਸੀਂ ਪਹਿਲਾਂ ਡਿਊਟੀ ਕਰਦੇ ਰਹੇ ਜੀਓ ਜੀ, ਅਸੀਂ ਵੀ ਬਹੁਤ ਲੋਕਾਂ ਦੇ ਕਾਰਡ ਬਣਾਏ ਔਰ ਉਹ ਓਟ ਸੈਂਟਰਾਂ ਤੋਂ ਨਸ਼ੇ ਲੋਕਾਂ ਦੇ ਛਡਾਏ ਗਏ ਆ। ਹੁਣ ਵੀ ਮੇਨ ਮਕਸਦ ਇਹੋ ਹੀ ਆ ਕਿ ਜਿਹੜਾ ਕੋਈ ਭੁੱਲਾ ਚੁੱਕਿਆ ਗਲਤ ਰਾਹ ਪੈ ਗਿਆ ਹੈ, ਉਹਨੂੰ ਠੀਕ ਰਾਹ ਤੇ ਲਿਆਂਦਾ ਜਾਵੇ। ਆਪਣੇ ਪਿੰਡ ਦੇ ਐਨਜੀਓ ਦੇ ਨਾਲ ਸੰਪਰਕ ਕਰਕੇ ਪਿੰਡ ਲੈਵਲ ਤੇ ਵੀ ਉਹਦਾ ਨਸ਼ਾ ਛਡਾਇਆ ਜਾ ਸਕਦਾ ਹੈ।
ਤਾਂ ਲੱਗਦਾ ਵੀ ਜੋ ਨਸ਼ਾ ਕਰ ਲੈਂਦਾ ਉਹ ਛੱਡਣਾ ਚਾਹੁੰਦਾ ਹੈ?
ਬਹੁਤ ਲੋਕੀ ਇਹ ਆ ਜੀ, ਜਿਸ ਤਰ੍ਹਾਂ ਕੋਈ ਗਲਤ ਬਹਿਕਾਵੇ ਦੇ ਵਿੱਚ ਵੀ ਆ ਕੇ ਕਈ ਕਰਦੇ ਆ, ਉਹੋ ਜਿਹੇ ਬੰਦੇ ਛੱਡ ਸਕਦੇ। ਤਕਰੀਬਨ 90% ਜਨਤਾ ਜਿਹੜੀ ਆ ਵੀ ਉਹ ਨਸ਼ਾ ਛੱਡਣਾ ਚਾਹੁੰਦੀ ਆ ਔਰ ਛੱਡਿਆ ਵੀ ਹੈਗਾ ਜੀ।
ਕੁਝ ਨੌਜਵਾਨ ਹੈ ਜਿਹੜਾ ਨਸ਼ਾ ਛੱਡ ਕੇ ਆ ਕੇ ਤੇ ਫਿਰ ਕਰਨ ਲੱਗ ਜਾਂਦੇ ਆ।
ਉਹ ਵੇਖੋ ਜੀ, ਉਹ ਤੇ ਫਿਰ ਥੋੜਾ ਜਿਹਾ ਬੰਦੇ ਨੂੰ ਆਪਣੇ ਆਪ ਦੇ ਵਿੱਚ ਵੀ ਡਿਸਾਈਡ ਕਰਨਾ ਪਵੇਗਾ, ਉਹਨੂੰ ਡਿਟਰਮੀਨੇਸ਼ਨ ਲੈਣਾ ਪਏਗਾ ਵੀ ਯਾਰ ਮੈਂ ਇੱਕ ਵਾਰੀ ਛੱਡ ਦਿੱਤਾ ਹੈ ਤੇ ਇਹਦੇ ਵਿੱਚ ਆਪਦੇ ਘਰ ਬਾਰੇ, ਆਪਦੀ ਅੰਸ਼ ਬੰਸ਼ ਬਾਰੇ ਵੀ ਸੋਚਣਾ ਪਏਗਾ। ਉਹ ਸਾਡੀ ਇੰਡੀਵਿਜੂਅਲ ਦੀ ਵੀ ਹਰੇਕ ਦੀ ਜ਼ਿੰਮੇਵਾਰੀ ਬਣਦੀ ਆ।
ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਅੰਤ ਦੇ ਵਿੱਚ ਮੈਂ ਇਹੋ ਹੀ ਕਹਿਣਾ ਚਾਹੂੰਗਾ ਕਿ ਜਿੰਨਿਆਂ ਵੀ ਇਸ ਸੰਸਥਾ ਦੇ ਵਿੱਚ ਸਾਡੇ ਨਾਲ ਸ਼ਾਮਲ ਹੋਈਆਂ ਸੰਸਥਾ ਸਾਰੀਆਂ, ਸਿਵਲ ਪ੍ਰਸ਼ਾਸਨ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲ ਧੰਨਵਾਦ ਕਰਦਾ ਮੈਂ ਬੱਲ ਟਾਈਮ ਟੀਵੀ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਇਹ ਜਿਹੜਾ ਸਾਡਾ ਸੁਨੇਹਾ ਹੈ ਲੋਕਾਂ ਦੇ ਕੋਲ ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚਾਉਣਾ ਹੈ। ਵੱਧ ਤੋਂ ਵੱਧ ਸਾਡਾ ਇਹ ਸੁਨੇਹਾ ਪਹੁੰਚਾਇਆ ਜਾਵੇ ਔਰ ਜੇ ਵੀ ਕੋਈ ਵੀ ਨਸ਼ਾ ਛੱਡਣਾ ਚਾਹੀਦਾ ਹੈ, ਸਾਡੇ ਪਿੰਡ ਦੇ ਕਿਸੇ ਵੀ ਖੁਸ਼ਹਾਲੀ ਦੇ ਰਾਖੇ ਦੇ ਨਾਲ ਸੰਪਰਕ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਗੁਰਪ੍ਰੀਤ ਸਿੰਘ, ਪਿੰਡ ਡੱਲ। ਅਸੀਂ ਅੱਜ ਇਸ ਰੋਸ ਮੁਜ਼ਾਹਰੇ ਦੇ ਵਿੱਚ ਇਹਨਾਂ ਐਨਜੀਓ ਦੇ ਨਾਲ ਪਿੰਡ ਦੇ ਵੱਲੋਂ ਇਹਨਾਂ ਦਾ ਸਾਥ ਦਿੱਤਾ ਗਿਆ ਵਾ। ਅਸੀਂ ਇਸ ਐਨਜੀਓ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੇ ਲਈ, ਸਾਡੇ ਨੌਜਵਾਨ ਬੱਚਿਆਂ ਲਈ ਇੰਨੇ ਉਪਰਾਲੇ ਕਰ ਰਹੀ ਹੈ। ਜੋ ਜਿੰਨੀ ਵੀ ਸਾਰੀ ਪਾਰਟੀ, ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਸਾਬਕਾ ਫੌਜੀ ਸਾਹਿਬਾਨ ਦਾ ਤੇ ਇਹ ਐਨਜੀਓ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਆਣ ਕੇ ਸਾਡੇ ਡੱਲ ਨਗਰ ਦੇ ਵਿੱਚ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਜਾਗਰੂਕ ਕੀਤਾ ਤੇ ਉਹਨਾਂ ਨੂੰ ਇਸ ਚੀਜ਼ ਤੋਂ ਬਚਣ ਦੀ, ਇਸ ਦਲਦਲ ਦੇ ਵਿੱਚੋਂ ਨਿਕਲਣ ਦਾ ਸੁਝਾਅ ਦਿੱਤਾ ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਪੰਜਾਬ ਪੁਲਿਸ ਤੇ ਨਾਲ ਸਾਰੀ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੇਰੇ ਨਾਲ ਨੇ ਇਹ ਬਾਰਡਰ ਏਰੀਆ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਅੰਗਰੇਜ਼ ਸਿੰਘ ਜੀ, ਇਹਨਾਂ ਨੇ ਵੀ ਇਸ ਰੋਸ ਮੁਜ਼ਾਹਰੇ ਦੇ ਵਿੱਚ ਹਾਜ਼ਰ ਹੋ ਕੇ ਤੇ ਇਹਨਾਂ ਦਾ ਸਾਥ ਦਿੱਤਾ ਤੇ ਅਸੀਂ ਐਨਜੀਓ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਸਾਰੇ ਡਾਲਰ ਨਗਰ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।